ਚੁਗਾਵਾਂ ਸਾਹਿਬ, ਅਗਲੀ ਖਬਰ ਦੇ ਵੱਲ ਵਧੀਏ ਤਾਂ H1B visa ਦਾ ਅਮਰੀਕਾ ਦੇ ਵਿੱਚ ਕਾਫੀ ਰੌਲਾ ਰੱਪਾ ਚੱਲ ਰਿਹਾ ਹੈਗਾ। ਹੁਣ ਸੰਸਦ ਦੇ ਵਿੱਚ ਕਿਹਾ ਜਾ ਰਿਹਾ ਕਿ ਬਿੱਲ ਪੇਸ਼ ਕਰ ਦਿੱਤਾ ਜੀ, ਕਹਿੰਦੇ ਇਹਨੂੰ ਪੱਕੇ ਤੌਰ ਤੇ ਬੰਦ ਕੀਤਾ ਜਾ ਰਿਹਾ।
ਬਿਲਕੁਲ ਚੰਦ ਸਾਹਿਬ, ਅਮਰੀਕਾ ਦੇ ਵਿੱਚ H1B visa ਜਿਹੜਾ ਹੈਗਾ, ਇਹਨੂੰ ਲੈ ਕੇ ਬਹੁਤ ਵੱਡਾ ਘਮਾਸਾਨ ਮਚਿਆ ਹੋਇਆ। ਤੁਹਾਨੂੰ ਯਾਦ ਹੋਣਾ ਕਿ ਪਿਛਲੇ ਸਾਲ ਬੜੀਆਂ ਖਬਰਾਂ ਆਈਆਂ ਇਸ ਉੱਪਰ। H1B visa ਬਹੁਤ ਵੱਡੀ ਪੱਧਰ ਤੇ ਕੈਂਸਲ ਕੀਤਾ ਗਿਆ। ਜਿਹੜੇ ਲੋਕਾਂ ਦੇ ਵੀਜ਼ੇ ਲੱਗੇ ਸੀ, ਉਹਨਾਂ ਨੂੰ ਐਂਟਰੀਆਂ ਨਹੀਂ ਦਿੱਤੀਆਂ ਗਈਆਂ। ਅਖੀਰ ਤੇ ਆ ਕੇ ਟਰੰਪ ਸਾਹਿਬ ਨੇ ਇੱਕ ਹੋਰ ਹੀ ਸੱਪ ਕੱਢ ਲਿਆਂਦਾ ਕਿ ਜਿਹੜਾ H1B ਵੀਜ਼ੇ ਤੇ ਇੱਥੇ ਅਮਰੀਕਾ 'ਚ ਆਊਗਾ, ਉਸ ਕੰਪਨੀ ਨੂੰ ਇੱਕ ਬੰਦੇ ਪਿੱਛੇ ਹਰ ਸਾਲ $1 ਲੱਖ ਜਿਹੜਾ ਉਹਦਾ ਫੀਸ ਭਰਨੀ ਹੋਊਗੀ, ਤਾਂ ਉਹ ਇੱਥੇ ਆ ਸਕਦਾ। ਜਿਹਦੇ ਨਾਲ ਹਾਹਾਕਾਰ ਮਚੀ। ਕੰਪਨੀਆਂ ਨੇ ਲਗਾਤਾਰ ਜਿਹੜੇ ਬੰਦੇ ਘੱਟ ਵੀ ਚਾਹੀਦੇ, ਜਿਹਨੂੰ ਵੱਧ ਵੀ ਚਾਹੀਦੇ ਸੀ ਉਹਨੇ ਵੱਧ ਮੰਗਾਏ, ਜਿਹਨੂੰ ਘੱਟ ਚਾਹੀਦੇ ਉਹਨੇ ਵੀ ਵੱਧ ਮੰਗਾਏ ਕਿ ਹੁਣ ਹੁਣ ਮੰਗਾ ਲਓ, ਗਾਂਹ ਫਿਰ ਜਿਹੜੇ ਇੰਟਰ ਕਰਨਗੇ ਜਿਹੜੀ ਤਰੀਕ ਦਿੱਤੀ ਸੀ ਉਸ ਤੋਂ ਬਾਅਦ ਫਿਰ ਉਹਨਾਂ ਨੂੰ ਪੈਸੇ ਹਰ ਸਾਲ ਦਿਆ ਕਰਨੇ ਪੈਣਗੇ। H1B ਵੀਜ਼ੇ ਨੂੰ ਲੈ ਕੇ ਕਿਉਂ ਇਹ ਸਖਤਾਈਆਂ ਹੋ ਰਹੀਆਂ, ਇਹ ਜ਼ਰੂਰ ਦੇਖਣਾ ਬਣਦਾ ਹੈਗਾ। ਤੇ ਤੁਹਾਨੂੰ ਯਾਦ ਹੋਣਾ ਕਿ ਟੈਕਸਸ ਦੇ ਵਿੱਚ ਇੱਕ ਬੜਾ ਵੱਡਾ ਕਹਿ ਲਓ ਕਿ ਸਕੈਮ ਨਿਕਲਿਆ, ਜਿਹਨੂੰ ਲੈ ਕੇ ਇਹ ਸਾਰਾ ਕੁਝ ਜਿਹੜਾ ਆ ਸਾਹਮਣੇ ਆਇਆ। ਇੱਕ ਬੜਾ ਵੱਡਾ ਗੋਰਖ ਧੰਦਾ ਹੈਗਾ H1B visa, ਕਿਉਂਕਿ ਇਹ ਵੀਜ਼ਾ ਜਿਹੜਾ ਆ ਸਿਰਫ ਜਿਹੜੇ ਇੰਜੀਨੀਅਰ ਹੈਗੇ ਆ, ਕੰਪਿਊਟਰ ਇੰਜੀਨੀਅਰ ਆ, ਟੈਕ ਇੰਜੀਨੀਅਰ ਹੈ, ਇਹ ਉਹਨਾਂ ਵਾਸਤੇ ਹੈਗਾ। ਤੇ ਭਾਰਤ ਜਿਹੜਾ ਆ, ਇੰਡੀਆ ਹੈਗਾ, ਉਹ ਨੰਬਰ 1 ਹੈਗਾ ਆ ਇਸ ਵੀਜ਼ੇ ਨੂੰ ਅਪਲਾਈ ਕਰਨ ਵਾਲਾ। ਤੇ ਅਮਰੀਕਾ ਦੇ ਵਿੱਚ ਨੰਬਰ 1 ਜਿਹੜੇ ਹੈਗੇ ਆ ਇੰਜੀਨੀਅਰ, ਕੰਪਿਊਟਰ ਇੰਜੀਨੀਅਰ, ਉਹ ਭਾਰਤ ਤੋਂ ਯਾਨੀ ਕਿ ਇੰਡੀਆ ਤੋਂ ਆਉਂਦੇ ਆ। ਸੋ ਇਹਦੇ ਕਾਫੀ ਕੁਝ ਜਿਹੜਾ ਆ ਸਾਹਮਣੇ ਨਿਕਲ ਕੇ ਆਉਂਦਾ, ਜਿਹਦੇ ਵਿੱਚ ਕਈ ਗੱਲਾਂ ਜਿਹੜੀਆਂ ਹੈਗੀਆਂ ਉਹ ਆਉਂਦੀਆਂ ਸੀਗੀਆਂ ਕਿ ਟੈਕਸਸ ਵਿੱਚ ਇੱਕ ਘਰ ਇਹੋ ਜਿਹਾ ਸੀਗਾ ਜਿੱਥੇ ਸੈਂਕੜੇ ਜਿਹੜੀਆਂ ਐਪਲੀਕੇਸ਼ਨਾਂ ਅਪਲਾਈ ਕੀਤੀਆਂ ਹੋਈਆਂ ਸੀਗੀਆਂ H1B ਵੀਜ਼ੇ ਤੇ, ਪਰ ਉੱਥੇ ਨਿਕਲਿਆ ਕੱਖ ਵੀ ਨਹੀਂ। ਸੋ ਪੈਸੇ ਲੈ ਦੇ ਕੇ ਜਾਂ ਇਦਾਂ ਕਹਿ ਲਓ ਕਿ ਸਕੈਮ ਹੀ ਹੋ ਰਿਹਾ ਸੀਗਾ। ਸੋ ਫਿਰ ਬਹੁਤ ਹੁਣ ਸਖਤਾਈ ਹੋਣ ਜਾ ਰਹੀ ਹੈ ਜੀ। H1B visa ਜਿਹੜਾ ਉਹ ਖਤਮ ਕਰਨ ਦੀ ਤਿਆਰੀ ਹੋ ਗਈ ਹੈ। ਸੰਸਦ ਵਿੱਚ ਜਿਹੜਾ ਇੱਕ ਬਿੱਲ ਲਿਆਂਦਾ ਗਿਆ ਜੀ, ਇਹਦਾ ਨਾਮ ਹੈਗਾ ਐਕਸਟਾਈਲ ਐਕਟ। ਸੋ ਐਕਸਾਈਲ ਐਕਟ ਜਿਹੜਾ ਇਹਦਾ ਨਾਂ ਦਿੱਤਾ ਗਿਆ ਹੈਗਾ, ਇਹ ਸਭ ਤੋਂ ਵੱਡਾ ਪ੍ਰਭਾਵ ਜਿਹੜਾ ਤੁਹਾਨੂੰ ਦੱਸਿਆ ਕਿ ਭਾਰਤੀ ਇੰਜੀਨੀਅਰਾਂ ਉੱਤੇ ਇਹ ਪੈਣ ਦੀ ਸੰਭਾਵਨਾ ਹੈਗੀ ਹੈ। ਹੁਣ ਜਿਹੜੇ ਅਮਰੀਕਾ ਵਿੱਚ ਕੰਮ ਕਰਨ ਦਾ ਸੁਪਨਾ ਦੇਖਣ ਵਾਲੇ ਭਾਰਤੀਆਂ ਲਈ ਇੱਕ ਹੁਣ ਚਿੰਤਾਜਨਕ ਇਹ ਖਬਰ ਹੈਗੀ ਹੈ। ਰਿਪਬਲਿਕਨ ਪਾਰਟੀ ਦੇ ਪ੍ਰਤੀਨਿਧ ਗ੍ਰੈਗ ਸਟਿਊਬ, ਜਿਹੜੇ ਅਮਰੀਕੀ ਸੰਸਦ ਹੈਗੇ ਆ, ਉਹਨਾਂ ਨੇ H1B visa programme ਨੂੰ ਪੂਰੀ ਤਰ੍ਹਾਂ ਖਤਮ ਕਰਨ ਲਈ ਇੱਕ ਨਵਾਂ ਬਿੱਲ ਪੇਸ਼ ਕੀਤਾ।
ਦਰਸ਼ਕਾਂ ਨੂੰ ਦੱਸ ਦਈਏ ਕਿ ਇੱਕ ਬਿੱਲ ਪੇਸ਼ ਕੀਤਾ ਗਿਆ, ਹਜੇ ਪਾਸ ਨਹੀਂ ਹੋਇਆ। ਇਸ ਬਿੱਲ ਨੂੰ ਐਕਸਾਈਲ ਐਕਟ ਜਿਹੜਾ ਨਾਂ ਦਿੱਤਾ ਗਿਆ ਤੇ ਇਹ ਜਿਸ ਦਾ ਸਭ ਤੋਂ ਵੱਡਾ ਹੁਣ ਪ੍ਰਭਾਵ ਆਪਣੇ ਇੰਡੀਅਨ ਭਾਈਚਾਰੇ ਉੱਤੇ ਪੈਣ ਵਾਲਾ ਹੈਗਾ। ਕੀ ਹੈ ਐਕਸਾਈਲ ਐਕਟ, ਇਹਦੇ ਬਾਰੇ ਤੁਹਾਡੇ ਨਾਲ ਗੱਲਬਾਤ ਕਰਦੇ ਹਾਂ। ਸੋ ਗ੍ਰੈਗ ਸਟਿਊਬ ਅਨੁਸਾਰ H1B visa ਜਿਹੜਾ, ਇਹ ਪ੍ਰੋਗਰਾਮ ਅਮਰੀਕੀ ਨਾਗਰਿਕਾਂ ਦੇ ਹਿੱਤਾਂ ਨੂੰ ਨੁਕਸਾਨ ਪਹੁੰਚਾ ਰਿਹਾ। ਉਹਨਾਂ ਦਾ ਕਹਿਣਾ ਹੈ ਕਿ ਕੰਪਨੀਆਂ ਅਮਰੀਕੀ ਕਾਮਿਆਂ ਦੀ ਬਜਾਏ ਵਿਦੇਸ਼ੀ ਕਾਮਿਆਂ ਨੂੰ ਤਰਜੀਹ ਦਿੰਦੀਆਂ, ਜਿਸ ਨਾਲ ਸਥਾਨਕ ਨੌਜਵਾਨਾਂ ਦੇ ਅਧਿਕਾਰ ਖੋਏ ਜਾ ਰਹੇ ਨੇ। ਪ੍ਰਸਤਾਵਿਤ ਬਿੱਲ ਅਨੁਸਾਰ ਸਾਲ 2027 ਤੋਂ ਜਾਰੀ ਕੀਤੇ ਜਾਣ ਵਾਲੇ H1B ਵੀਜ਼ਿਆਂ ਦੀ ਗਿਣਤੀ ਘਟਾ ਕੇ ਜ਼ੀਰੋ ਕਰਨ ਦਾ ਟੀਚਾ ਰੱਖਿਆ ਗਿਆ, ਯਾਨੀ ਕਿ ਸਿਫਰ ਨਾ ਦੇ ਬਰਾਬਰ ਕਰ ਦਿੱਤਾ ਜਾਵੇ। ਹੁਣ ਭਾਰਤੀਆਂ ਤੇ ਕਿਉਂ ਪਵੇਗਾ ਇਹਦਾ ਅਸਰ? ਕਿਉਂਕਿ H1B visa ਇੱਕ ਅਜਿਹਾ ਗੈਰ ਪ੍ਰਵਾਸੀ ਵੀਜ਼ਾ ਜੋ ਅਮਰੀਕੀ ਕੰਪਨੀਆਂ ਨੂੰ ਟੈਕਨੋਲੋਜੀ, ਵਿੱਤ ਕੰਪਨੀਆਂ ਅਤੇ ਇੰਜੀਨੀਅਰ ਵਰਗੇ ਖੇਤਰਾਂ ਵਿੱਚ ਵਿਦੇਸ਼ੀ ਮਾਹਿਰਾਂ ਨੂੰ ਨਿਯੁਕਤ ਕਰਨ ਦੀ ਇਜਾਜ਼ਤ ਦਿੰਦੀਆਂ। ਹੁਣ ਅੰਕੜਿਆਂ ਮੁਤਾਬਕ ਕੁੱਲ H1B visa ਜਿਹੜਾ ਹੈਗਾ, ਉਹਨਾਂ ਵਿੱਚੋਂ 70% ਜਿਹੜੇ ਉਹ ਭਾਰਤੀ ਹੈ। ਸੋ ਜਿੰਨੇ H1B ਵੀਜ਼ੇ ਤੇ ਲੋਕ ਆਉਂਦੇ ਆ America ਦੇ ਵਿੱਚ, ਸਿਰਫ 30% ਬਾਕੀ ਕੰਟਰੀਆਂ ਦੇ ਹੈਗੇ ਆ ਤੇ 70% ਭਾਰਤੀ ਆ। ਭਾਰਤੀ IT ਕੰਪਨੀਆਂ ਅਤੇ ਪੇਸ਼ੇਵਰਾਂ ਲਈ ਇਹ ਅਮਰੀਕਾ ਜਾਣ ਦਾ ਸਭ ਤੋਂ ਮੁੱਖ ਤੇ ਕਹਿ ਲਓ ਕਿ ਸੌਖਾ ਰਸਤਾ ਸੀਗਾ। ਜੇਕਰ ਇਹ ਬਿੱਲ ਪਾਸ ਹੁੰਦਾ ਤਾਂ ਭਾਰਤੀ IT ਉਦਯੋਗ ਨੂੰ ਐਡਾ ਵੱਡਾ ਝਟਕਾ ਲੱਗੂਗਾ ਕਿ ਇਸ ਝਟਕੇ ਦੇ ਨਾਲ IT ਜਿਹੜਾ ਕਹਿ ਲਓ ਕਿ ਸਿਸਟਮ ਹੈਗਾ ਜਾਂ ਕਹਿ ਲਓ ਕਿ ਜਿਹੜਾ IT ਵਿਭਾਗ ਹੈਗਾ ਭਾਰਤ ਵਿੱਚ, ਐਡਾ ਤਗੜਾ ਸਿਸਟਮ ਚੱਲਦਾ ਹੈ ਕਿ ਹਜ਼ਾਰਾਂ ਲੱਖਾਂ ਨੌਜਵਾਨ ਜਿਹੜੇ ਆ ਉਹ ਵੱਖ-ਵੱਖ ਕਾਲਜ, IT college ਵਿੱਚ ਪੜ੍ਹਦੇ ਆ ਤੇ ਡਿਗਰੀਆਂ ਲੈ ਕੇ ਫਿਰ ਉਹ H1B visa ਪ੍ਰਾਪਤ ਕਰਦੇ ਹੈਗੇ ਆ। ਹੁਣ ਜੇ ਇਹ ਪਾਸ ਹੋ ਜਾਂਦਾ ਤੇ ਇਹਦਾ ਬਹੁਤ ਵੱਡਾ ਅਸਰ ਜਿਹੜਾ ਭਾਰਤ ਉੱਤੇ ਪੈ ਸਕਦਾ, ਕਿਉਂਕਿ ਪਹਿਲਾਂ ਹੀ ਇੱਕ ਝਟਕਾ ਟਰੰਪ ਸਾਹਿਬ ਦੇ ਚੁੱਕੇ ਆ ਤੇ IT ਉਦਯੋਗ ਨੂੰ ਪਹਿਲਾਂ ਹੀ ਇਸ ਚੀਜ਼ ਦੇ ਉੱਤੇ ਬਹੁਤ ਵੱਡਾ ਨੁਕਸਾਨ ਹੋ ਚੁੱਕਾ, ਜਿਹੜਾ ਮੈਂ ਪਹਿਲਾਂ ਜ਼ਿਕਰ ਕੀਤਾ ਸੀਗਾ ਕਿ ਜਿਹੜਾ ਟਰੰਪ ਸਾਹਿਬ ਨੇ 21 ਸਤੰਬਰ 2025 ਨੂੰ ਇੱਕ ਵਾਧੂ ਫੀਸ ਲਾਈ ਸੀਗੀ, ਇਹਨੂੰ ਕਾਫੀ ਮਹਿੰਗਾ ਕਰ ਦਿੱਤਾ ਗਿਆ ਸੀਗਾ। 1 ਲੱਖ ਡਾਲਰ, ਯਾਨੀ ਕਿ ਲਗਭਗ ਹੁਣ ਆਪਾਂ ਇਹ ਕਹਿ ਸਕਦੇ ਹਾਂ ਅੱਜ ਕੱਲ੍ਹ ਦੀ ਫੀਸ ਜਿਹੜੀ, ਸੌਰੀ, ਰੇਟ ਚੱਲਦਾ ਪਿਆ ਡਾਲਰ ਦਾ, 90 ਲੱਖ ਰੁਪਏ ਦੀ ਫੀਸ ਜਿਹੜੀ ਆ ਹਰ ਸਾਲ ਦੇਣੀ ਪਊਗੀ ਕੰਪਨੀ ਨੂੰ, ਜਿਹੜੀ ਇੱਕ ਇੰਜੀਨੀਅਰ ਨੂੰ ਇੰਡੀਆ ਤੋਂ ਬੁਲਾਉਂਦੀ ਹੈਗੀ H1B ਵੀਜ਼ੇ ਤੇ, ਜੋ ਕਿ ਪਹਿਲਾਂ ਸਿਰਫ 55 ਤੋਂ 67 ਲੱਖ ਰੁਪਏ ਦੇ ਕਰੀਬ ਸੀਗੀ। ਸੋ ਹੁਣ ਅਗਲੀ ਪ੍ਰਕਿਰਿਆ ਕੀ ਹੋਵੇਗੀ ਜੀ? ਇਹ ਬਿੱਲ ਫਿਲਹਾਲ ਸਿਰਫ ਪੇਸ਼ ਕੀਤਾ ਗਿਆ, ਹੁਣ ਇਸ ਨੂੰ ਸੰਸਦ ਦੀ ਕਮੇਟੀ ਵੱਲੋਂ ਉਹ ਕਮੇਟੀ ਕੋਲ ਭੇਜਿਆ ਗਿਆ ਤੇ ਜੇਕਰ ਉੱਥੇ ਬਹਿਸ ਅਤੇ VOTING ਤੋਂ ਬਾਅਦ ਇਹ ਪ੍ਰਤੀਨਿਧੀ ਸਭਾ ਵਿੱਚ ਪਾਸ ਹੋ ਜਾਂਦਾ ਤਾਂ ਇਸ ਨੂੰ ਉੱਪਰਲੇ ਸਦਨ ਯਾਨੀ ਕਿ ਸੈਨੇਟ ਵਿੱਚ ਭੇਜਿਆ ਜਾਵੇਗਾ। ਅਖੀਰ ਵਿੱਚ ਰਾਸ਼ਟਰਪਤੀ ਦਸਤਖਤਾਂ ਤੋਂ ਬਾਅਦ ਇਹ ਕਾਨੂੰਨ ਬਣ ਜਾਵੇਗਾ। ਮਾਹਿਰਾਂ ਦੀ ਇਹ ਰਾਏ ਹੈਗੀ ਹੈ ਕਿ ਹਾਲਾਂਕਿ ਅਜਿਹੇ ਬਿੱਲ ਪਹਿਲਾਂ ਵੀ ਪੇਸ਼ ਕੀਤੇ ਗਏ ਹਨ, ਪਰ ਅਮਰੀਕੀ ਅਰਥ ਵਿਵਸਥਾ ਵਿੱਚ ਤਕਨੀਕੀ ਕਾਮਿਆਂ ਦੀ ਲੋੜ ਨੂੰ ਦੇਖਦੇ ਹੋਏ ਇਸ ਕਾਨੂੰਨ ਦਾ ਬਣਨਾ ਇੰਨਾ ਆਸਾਨ ਤਾਂ ਨਹੀਂ ਹੈ, ਪਰ ਫਿਰ ਵੀ ਜਿਹੜੇ ਹਾਲਾਤ ਬਣੇ ਹੋਏ ਨਾ ਇਸ ਟਾਈਮ ਕੰਟਰੀ ਦੇ ਵਿੱਚ, ਯਾਨੀ ਕਿ ਹਵਾ ਜਿਹੜੀ ਚੱਲਦੀ ਪਈ ਆ ਨਾ, ਹਵਾ ਦਾ ਰੁੱਖ ਉਹ ਬੜਾ ਮਾੜਾ, ਹਵਾ ਬੜੀ ਗਰਮ ਚੱਲਦੀ ਪਈ ਆ ਤੇ ਗਰਮ ਹਵਾ ਦੇ ਵਿੱਚ ਇਹਨਾਂ ਬੁੱਲਿਆਂ ਦੇ ਵਿੱਚ ਇਹ ਨਵਾਂ ਬਿੱਲ ਆ ਗਿਆ। ਲੋਕ ਰਾਏ ਇਹ ਹੈਗੀ ਆ ਜਾਂ ਕਹਿ ਲਓ ਕਿ ਮਾਹਿਰਾਂ ਦੀ ਇਹ ਰਾਏ ਹੈਗੀ ਆ ਕਿ ਜੇ ਕਿਤੇ ਇਹ ਕਾਨੂੰਨ ਬਣ ਗਿਆ ਤਾਂ ਬੜੀ ਵੱਡੀ ਹਾਹਾਕਾਰ ਮੱਚ ਸਕਦੀ ਹੈ, ਕਿਉਂਕਿ ਇੰਨੀਆਂ ਜ਼ਿਆਦਾ ਇੰਜੀਨੀਅਰਸ, ਕੰਪਿਊਟਰ ਇੰਜੀਨੀਅਰਸ ਕੰਪਨੀਆਂ ਹੈਗੀਆਂ, ਟੈਕ ਕੰਪਨੀਆਂ ਹੈਗੀਆਂ America ਦੇ ਵਿੱਚ, ਉਹਨਾਂ ਦੇ ਕੋਲੋਂ ਕਾਮਿਆਂ ਨੂੰ ਅਫੋਰਡ ਕੀਤਾ ਨਹੀਂ ਜਾਣਾ। ਕਿਉਂਕਿ America ਦੇ ਵਿੱਚ ਜੇ ਆਪਾਂ ਦੇਖਦੇ ਹਾਂ, ਜਿਹੜਾ H1B ਵੀਜ਼ੇ ਤੇ ਆਉਂਦਾ, ਜੇ ਉਹਨੂੰ ਸਾਲ ਦੇ ਮਿਲਦੇ ਹੈਗੇ ਆ ਅਰਾਊਂਡ, ਉਹਦੀ ਜੇ ਤਨਖਾਹ ਹੁੰਦੀ ਆ 70 ਤੋਂ 80 ਹਜ਼ਾਰ ਡਾਲਰ, ਤੇ ਅਮਰੀਕਨ ਕਾਮਿਆਂ ਨੂੰ ਘੱਟੋ ਘੱਟ 2 ਤੋਂ ਲੈ ਕੇ 2.5 ਲੱਖ ਡਾਲਰ ਜਿਹੜਾ ਉਹ ਦੇਣਾ ਹੁੰਦਾ, ਜਿਹੜਾ ਸ਼ੁਰੂ ਵਿੱਚ 1.5 ਕੁ ਲੱਖ ਡਾਲਰ ਜਿਹੜੀ ਉਹਦੀ ਸਾਲ ਦੀ ਸੈਲਰੀ ਹੁੰਦੀ ਹੈ। ਪਰ ਜਿਹੜਾ ਬੰਦਾ ਇੰਡੀਆ ਤੋਂ ਆਉਂਦਾ ਉਹਨੂੰ 50 ਤੋਂ ਲੈ ਕੇ 60-70 ਹਜ਼ਾਰ ਸੈਲਰੀ ਉਹਦੀ ਹੁੰਦੀ ਹੈ। ਸੋ ਬੜਾ ਵੱਡਾ ਫਰਕ ਹੈਗਾ। ਸੋ ਇਹਨਾਂ ਕੰਪਨੀਆਂ ਵਾਸਤੇ ਵੀ ਬਹੁਤ ਵੱਡਾ ਇਹ ਝਟਕਾ ਹੋਊਗਾ ਜੇ ਇਹ ਬਿੱਲ ਪਾਸ ਹੁੰਦਾ। ਹਾਂਜੀ, ਇਸ ਕਰਕੇ ਇਸ ਟਾਈਮ ਟਰੰਪ ਪ੍ਰਸ਼ਾਸਨ ਯਾਨੀ ਕਿ ਰਿਪਬਲਿਕਨ ਪਾਰਟੀ ਦੇ ਵੀ ਲੋਕ ਜਿਹੜੇ ਆ ਉਹ ਟਰੰਪ ਦੀ ਸੋਚ ਤੇ ਪਹਿਰਾ ਦੇ ਰਹੇ ਆ ਪੂਰਾ ਠੋਕ ਕੇ, ਤੇ ਇਹ ਬਿੱਲ ਹੁਣ ਜਿਹੜਾ ਹੈਗਾ ਇਹ ਲਿਆਉਣ ਦੀ ਤਿਆਰੀ ਹੋ ਚੁੱਕੀ ਹੈ ਤੇ ਹੁਣ ਸੰਸਦ ਵਿੱਚ ਪੇਸ਼ ਹੋਊਗਾ, ਯਾਨੀ ਕਿ ਇਹ ਤੇ ਬਹਿਸ ਹੋਊਗੀ, VOTING ਹੋਊਗੀ। ਜੇ ਇੱਕ ਸਦਨ ਵਿੱਚ ਹੁੰਦਾ ਫਿਰ ਉੱਪਰਲੇ ਸਦਨ 'ਚ ਜਾ ਕੇ ਫਿਰ VOTING ਹੋਊਗੀ। ਦੇਖੋ, ਇਹ ਸਾਲ ਦੇ ਵਿੱਚ ਵਿੱਚ ਜੇ ਇਸ ਤਰ੍ਹਾਂ ਹੋ ਜਾਂਦਾ ਤੇ ਇਹ ਵੀ ਇੱਕ ਬਹੁਤ ਵੱਡਾ ਕਹਿ ਲਓ ਕਿ ਇਮੀਗ੍ਰੇਸ਼ਨ ਵਿਭਾਗ ਵਿੱਚ ਝਟਕਾ ਹੋਊਗਾ ਕਿ ਜਿਹੜੇ ਲੋਕ H1B ਵੀਜ਼ੇ ਯਾਨੀ ਕਿ ਸੌਖੇ ਤਰੀਕੇ ਦੇ ਨਾਲ America ਦਾਖਲ ਹੋ ਕੇ ਇੱਥੇ ਕੰਮ ਕਰ ਸਕਦੇ ਸੀ, ਉਹਨਾਂ ਵਾਸਤੇ ਇੱਕ ਬਹੁਤ ਹੀ ਕਹਿ ਲਓ ਕਿ ਝਟਕੇ ਵਾਲੀ ਖਬਰ ਜਿਹੜੀ ਹੈ ਇਹ ਹੈਗੀ ਹੈ। ਤੇ ਹੁਣ H1B ਵੀਜ਼ੇ ਤੇ ਪਿੱਛੇ ਵੀ ਇਹ ਟਰੰਪ ਪ੍ਰਸ਼ਾਸਨ ਜਿਹੜੇ ਹੈ ਇਸ ਟਾਈਮ ਗੱਲਬਾਤ ਕਰਨ ਲੱਗ ਪਏ ਆ ਤੇ ਹੁਣ ਉਂਗਲਾਂ ਉੱਠਣ ਲੱਗ ਪਈਆਂ। ਤੇ ਝੰਡ ਸਾਹਿਬ, ਜੇ ਇਸ ਤਰ੍ਹਾਂ ਹੁੰਦਾ ਤਾਂ ਬਹੁਤ ਵੱਡਾ ਇੱਕ ਖਲਾਅ ਪੈਦਾ ਹੋ ਸਕਦਾ।